ਨਹੀਂ, ਅਸੀਂ ਤਾਂ ਕਰਦੇ ਹਾਂ ਵੀ ਜਿਹੜੀਆਂ ਅੰਬੇਡਕਰੀ ਪਾਰਟੀਆਂ ਜਿਹੜੀਆਂ ਸਾਰੀਆਂ ਦੇਖੋ ਜੀ ਇਕੱਠੀਆਂ ਹੋ ਜਾਣੀਆਂ ਚਾਹੀਦੀਆਂ।
ਹਾਂਜੀ ਹਾਂ
ਇਕੱਠੀਆਂ ਹੋਣੀਆਂ ਚਾਹੀਦੀਆਂ,
ਕਿੰਨੀਆਂ ਹੈਗੀਆਂ? ਸੌ ਤੋਂ ਵੱਧ, ਦਸ ਸਤੱਤਰ ਤਾਂ ਹੈ।
ਸਾਰੀਆਂ ਇਕੱਠੀਆਂ ਹੋਣੀਆਂ ਚਾਹੀਦੀਆਂ।
ਹਾਂ
ਹੈਂ, ਪਾਸਵਾਨ ਹੋਇਆ, ਚੰਦਰ ਸ਼ੇਖਰ ਹੋਇਆ, ਮਾਇਆਵਤੀ ਆ, ਹੈਂ, ਸਮਾਜਵਾਦੀ ਪਾਰਟੀ।
ਹੋਰ ਬਹੁਤ ਆ ਬਾਂ
ਉਹ ਕਹਿੰਦਾ ਕਿਉਂ ਨਹੀਂ ਇਕੱਠੇ ਹੁੰਦੇ ਫਿਰ? ਜਦ ਇਕੱਠੇ ਨਹੀਂ ਹੋਵੇ ਤੇ ਕਾਮਯਾਬੀ ਕਿੱਥੋਂ ਮਿਲੂਗੀ? ਕਿਉਂ ਜੀ? ਇਹ ਗੱਲ ਹੈਗੀ ਆ ਸਾਰੀ। ਹੁਣ ਬਾਬਾ ਸਾਹਿਬ ਦੀ ਜਿਹੜੀ ਆ ਮਿਸ਼ਨ ਨੂੰ ਕਾਂਸ਼ੀ ਰਾਮ ਨੇ ਦੇਖੋ ਜੀ ਜੋ ਵੀ ਆ ਅੱਗੇ ਵਧਾਇਆ। ਕਾਂਸ਼ੀ ਰਾਮ ਤੋਂ ਪਹਿਲਾਂ ਛਤਰਪਤੀ ਮਹਾਰਾਜ ਜੋਤੀ ਰਾਮ ਫੂਲੇ ਜੀ, ਹਾਂਜੀ, ਕਿੰਨਾ ਉਹਨਾਂ ਨੇ ਕੀਤਾ। ਰਿਜ਼ਰਵੇਸ਼ਨ ਤਾਂ ਉਹਨੇ ਛਤਰਪਤੀ ਮਹਾਰਾਜ ਨੇ ਪਹਿਲਾਂ ਸ਼ੁਰੂ ਕੀਤੀ, ਸਕੂਲ ਖੋਲ੍ਹੇ ਉਹਨਾਂ ਨੇ ਵੀ।
ਹੂੰ
ਉਹਦੇ ਬਾਅਦ ਜਿਹੜੇ ਬਾਬਾ ਸਾਹਿਬ ਨੇ, ਬਾਬਾ ਸਾਹਿਬ ਨੇ ਤਾਂ ਕਮਾਲ ਹੀ ਕਰ ਦਿੱਤੀ ਹੈ। ਕੋਈ ਦੇਖਿਆ ਨਹੀਂ, ਮੇਰਾ ਲੜਕਾ ਕਿੱਦਾਂ ਬਿਮਾਰ ਆ, ਉਹ ਮਰ ਗਏ, ਫਿਰ ਆ ਬਿਮਾਰ ਨੂੰ ਛੱਡ ਕੇ ਚਲ ਗਏ ਸੀਗੇ।
ਅੱਛਾ, ਬਿਮਾਰ ਨੂੰ ਛੱਡ ਕੇ ਚਲੇ ਗਏ ਸੀ ਬਾਹਰ।
ਪੂਨਾ ਪੈਕਟ ਦੀ ਦੇਣ ਉਹਦੀ ਹੈ, ਬਾਬਾ ਸਾਹਿਬ ਦੀ ਹੈ।
ਉਹਦੀ ਦੇਣ।
ਹੈਂ, ਤੇ ਨਾ ਪੂਨਾ ਪੈਕਟ ਉਹ ਕਹਿੰਦੇ, ਕਈ ਕਹਿੰਦੇ ਉਹ ਪੂਨਾ ਪੈਕਟ ਯਾਰ ਉਹਨੇ ਗਲਤ ਕੀਤਾ ਕੰਮ।
ਬਿਲਕੁਲ ਬਿਲਕੁਲ ਹਾਂ
ਉਹ ਯਾਰ ਇਕੱਲਾ ਸੀ, ਉਹਨੇ ਜਿੰਨੇ ਹੁਣ ਉਹਨੇ ਮਰ ਵਰਤ ਰੱਖ ਲਿਆ।
ਹਾਂ ਬਿਲਕੁਲ।
ਹੈਂ, ਜਿਹੜੇ ਉਹਨੇ ਯੂਕੇ ਦੇ ਜਿਹੜੇ ਸੀਗੇ ਨਹੀਂ, ਕੀ ਉਹਨੂੰ ਕਹਿੰਦੇ ਆ, ਇਹ ਆ ਗਵਰਨਰ ਜਨਰਲ, ਉਹਨਾਂ ਨੇ ਤਾਂ ਦਿੱਤਾ ਸੀਗਾ ਇਲੈਕਟ੍ਰੋ ਸੈਪਰੇਟ ਸਾਰਾ।
ਗਵਰਨਰ ਜਨਰਲ ਉਹਨਾਂ ਦੇ ਇਹ ਤਾਂ ਮਹਾਤਮਾ। ਹਾਂਜੀ
ਦੋਹਰੀ ਦੋਹਰੀ ਜਿਹੜੀ ਆ ਵੋਟ ਸਿਸਟਮ ਦੋਹਰਾ ਉਹਨੇ ਦੇਤਾ ਸੀਗਾ ਵੀ ਇੱਕ ਰਿਜ਼ਰਵੇਸ਼ਨ ਤੇ ਦੂਜਾ, ਨਹੀਂ ਤਾਂ ਇੱਕ ਸੌ ਇਕੱਤੀ ਜਾਂ ਬੱਤੀ ਪੈਂਤੀ ਸਾਡੇ ਪਾਰਲੀਮੈਂਟ ਵਿੱਚ ਸਾਡੀ ਹੋਣੀ, ਸਾਡੀ ਗੌਰਮੈਂਟ ਬਣਨੀ ਸੀ ਸਾਡੀ।
ਹਾਂਜੀ ਹਾਂਜੀ ਬਿਲਕੁਲ। ਹਾਂਜੀ।
ਪਰ ਉਦੋਂ ਗੱਲ ਹੈ ਵੀ ਇਕੱਲਾ ਅਸੀਂ ਕੀ ਕਰੇ, ਉਹਨੇ ਮਨ ਵਰਤ ਰੱਖ ਲਿਆ। ਮਨ ਵਰਤ ਇਹ ਰੱਖਿਆ ਵੀ ਮੈਂ ਮਰ ਜਾਊਂਗਾ ਫਲਾਨਾ।
ਨਹੀਂ, ਫਿਰ ਉਹ ਅ, ਮਹਾਤਮਾ ਗਾਂਧੀ
ਕਿੰਨੇ ਮਨਵਾਦ ਰੱਖ ਲਿਆ ਜੀ
ਮਹਾਤਮਾ ਗਾਂਧੀ ਨੇ ਆ
ਗਾਂਧੀ ਨੇ? ਮੈਂ
ਮਹਾਤਮਾ ਗਾਂਧੀ ਰੱਖਿਆ ਜੀ।
ਜੇ ਤੇ ਉਹ ਕਿਹਦੀ ਜੇ ਆ ਕਸਤੂਰਬਾ ਵਾਲੀ ਆ ਮਿਹਨਤ ਕੀਤੀ
ਫਿਰ ਉਹਦੇ ਮਹਾਤਮਾ ਗਾਂਧੀ ਕਸਤੂਰਬਾ ਬਾਈ ਉਹ ਗਲ 'ਚ ਕੱਪੜਾ ਪਾ ਕੇ ਮਿਹਨਤ ਕੀਤੀ ਬਾਬਾ ਸਾਹਿਬ ਦੀ।
ਪ੍ਰਿਯੰਕਾ ਜੀ ਮਾੜਾ ਨਾਲ ਹੋ ਜੀ।
ਆ ਮੁੰਡਾ ਏਦਾਂ ਉਹ ਵੀ ਮੁੰਡਾ ਵੀ ਉਹਦਾ ਗਿਆ, ਮੁੰਡਾ ਵੀ ਮਿਹਨਤਾਂ ਕਰੇ।
ਹਾਂਜੀ, ਕਸਤੂਰਬਾ ਬਾਈ ਨੇ ਫਿਰ ਜੀ ਬਾਬਾ ਸਾਹਿਬ ਦੀ ਬਹੁਤ ਮਿਹਨਤ ਕੀਤੀ ਗਲ 'ਚ
ਆ
ਮੈਂ ਉਧਰ ਨੂੰ ਕਰਿਓ।
ਕੱਪੜਾ ਪਾ ਕੇ।
ਆ
ਤੇ ਉਹਨਾਂ ਨੇ ਅ, ਕਸਤੂਰਬਾ ਬਾਈ ਨੇ ਫਿਰ ਗਲ 'ਚ ਕੱਪੜਾ ਪਾ ਕੇ ਬਾਬਾ ਸਾਹਿਬ ਕੋਲ ਜਦੋਂ ਪੇਸ਼ ਹੋਏ ਵੀ ਕਿਹਾ ਵੀ ਮੇਰਾ ਸੁਹਾਗ ਹੈ ਵੀ ਇਹ ਤੁਹਾਡੇ ਹੱਥ ਵਿੱਚ ਹੈ, ਇਹਨੂੰ ਬਚਾਉਣਾ,
ਨਹੀਂ, ਹੱਥ ਫੜੀ ਰੱਖੋ।
ਬਸ।
ਕਿ ਕਿਰਪਾ ਕਰਕੇ ਤੁਸੀਂ ਜੋ ਇਹ ਕਹਿੰਦੇ ਮੰਨ ਲਓ ਤੇ ਮੇਰਾ ਸੁਹਾਗ ਬਚਾ ਲਓ ਕਿਸੇ ਢੰਗ ਨਾਲ। ਤੇ ਫਿਰ ਬਾਬਾ ਸਾਹਿਬ ਉਹਨਾਂ ਦੀ ਗੱਲਾਂ ਦੇ ਵਿੱਚ ਆ ਗਏ ਜਾਂ ਪਿਘਲ ਗਏ ਜਾਂ ਉਹਨਾਂ ਨੇ ਉਹਨਾਂ ਤੇ ਮਿਹਰਬਾਨੀ ਕਰ ਦਿੱਤੀ ਹੈ ਇੱਕ ਕਿਸਮ ਦੀ।
ਤਾਂ ਫਿਰ ਬਾਬਾ ਸਾਹਿਬ ਥੋੜਾ ਪਿੱਛੇ ਹਟੇ, ਨਹੀਂ ਤਾਂ ਫਿਰ ਸਾਰਾ ਜੋ ਕੁਛ ਸੀ ਉਸੇ ਵੇਲੇ ਹੀ ਹੋ ਜਾਣਾ ਸੀ।
ਉਹ ਉਹਨੂੰ ਉਹਨੂੰ ਤੇ ਹੈ ਤੇ ਉਹ ਫਿਰ ਜਾਨ ਉਹਦੀ ਉਹ ਉਹਨੇ ਵਰਤ ਛੱਡਿਆ।
ਹਾਂ, ਹਿਮਰਸ, ਹਾਂਜੀ, ਬਿਲਕੁਲ ਬਿਲਕੁਲ। ਹਾਂ ਹਾਂਜੀ।
ਤਾਂ ਫੇਰ ਗੱਲ ਆ ਵੀ ਉਹਨੇ ਮੰਨ ਲਿਆ ਵੀ ਜੇ ਤੁਸੀਂ ਰਿਜ਼ਰਵੇਸ਼ਨ ਲੈਣੀ ਆ, ਇੱਕ ਤਾਂ ਧਰਮ ਪਰਿਵਰਤਨ ਨਾ ਕਰੋ, ਰਿਜ਼ਰਵੇਸ਼ਨ ਲੈਣੀ ਆ ਤਾਂ ਅਸੀਂ ਦਿੰਦੇ ਆ, ਪਰ ਦੂਸਰੀ ਗੱਲ ਆ ਜਿਹੜਾ ਦੋਹਰੀ ਜਿਹੜੀ ਹੈ ਨਾ ਆ ਜਿਹੜੀ ਆ ਵੋਟ ਪਾਉਣ ਦੀ ਆ, ਇਹ ਇਹ ਨਹੀਂ ਸਾਨੂੰ ਮਨਜ਼ੂਰ ਸਿਸਟਮ ਜਿਹੜਾ।
ਹਾਂ ਹਾਂਜੀ ਹਾਂਜੀ। ਹਾਂ ਹਾਂ ਆਏ ਨਹੀਂ ਮਨਜ਼ੂਰ।
ਤੇ ਉਦੋਂ ਫੇਰ ਗੱਲ ਆ ਵੀ ਚਲੋ ਕਿ ਮੰਨ ਗਏ, ਹੋਰ ਕੀ ਕਰਨਾ ਸੀ, ਠੀਕ ਹੈ ਨਹੀਂ।
ਹਾਂ, ਧਰ ਧਰਮ ਪਰਿਵਰਤਨ ਕਿਉਂ ਕਿਹਾ ਸੀ ਉਹਨਾਂ ਨੇ ਵੀ ਧਰਮ ਪਰਿਵਰਤਨ ਨਾ ਕਰੋ?
ਪਹਿਲਾਂ ਸੀਗਾ ਆ ਧਰਮ ਪਰਿਵਰਤਨ ਇਦਾਂ ਸੀਗਾ ਵੀ ਉਹ ਜਦ ਸਾਨੂੰ ਅਧਿਕਾਰ ਹੀ ਨਹੀਂ ਮਿਲਦੇ ਸੀ ਪੂਰੇ, ਨਾ ਬਰਾਬਰਤਾ ਦਾ ਨਾ ਵੋਟ ਦਾ, ਹੈ, ਤੇ ਹੱਕ ਪੂਰੇ ਦੇਣੇ ਨਹੀਂ, ਉੱਦਾਂ ਸਾਨੂੰ ਹਿੰਦੂ ਕਹਿਣਾ।
ਹਾਂਜੀ ਹਾਂਜੀ। ਉਹੀ ਗੱਲ ਹੈ ਨਾ, ਧਰਮ ਪਰਿਵਰਤਨ ਦਾ ਮਤਲਬ ਹੀ ਉਹਨਾਂ ਦਾ ਇਹ ਸੀ ਕਿ ਜ਼ਿਆਦਾਤਰ ਜਿਹੜੇ ਹੈ ਨਾ ਇਹ ਸ਼ਡਿਊਲ ਕਾਸਟ, ਸ਼ਡਿਊਲ ਟਰਾਈਬ ਤੇ ਓ ਬੀ ਸੀ, ਇਹ ਘੱਟੋ ਘੱਟ ਪਚਾਸੀ ਪਰਸੈਂਟ ਹੈ, ਬਾਕੀ ਪੰਦਰਾਂ ਪਰਸੈਂਟ ਰਹਿ ਜਾਂਦੇ।
ਹਾਂ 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 ਹਾਂ
ਭਾਈ ਮੇਰਾ ਬੈਗ ਲਿਆਉਂਗੇ?
ਕਿ ਜੇ ਅਗਰ ਇਹ ਹਿੰਦੂ ਨਾ ਰਹੇ ਤਾਂ ਹਿੰਦੂ ਬਿਲਕੁਲ ਨਹੀਂ ਰਹਿਣੇ।
ਹਾਂ ਹਾਂ
ਇਹਨਾਂ ਨੂੰ ਇਸ ਕਰਕੇ ਪਕੜ ਕੇ ਰੱਖਿਆ ਮਹਾਤਮਾ ਗਾਂਧੀ ਨੇ ਕਿ ਸਾਡਾ ਹਿੰਦੂਇਜ਼ਮ ਜਿਹੜਾ ਨਾ ਉਹ ਤਾਂ ਜਿੰਦਾ ਰਹਿਣਾ, ਕਾਮਯਾਬ ਰਹਿਣਾ, ਰਾਜ ਇਹਨਾਂ ਦੇ ਕਰਨਾ, ਵੋਟਾਂ ਇਹਨਾਂ ਤੇ ਲੈਣੀਆਂ ਔਰ ਅਸੀਂ ਤੰਗ ਵੀ ਇਹਨਾਂ ਨੂੰ ਹੀ ਕਰਨਾ।
ਹਾਂ ਬਸ ਉਹ ਹਾਂ ਕਾਮਯਾਬ ਆ ਤੇ ਰਾਜ ਤਾਂ ਇਹਨਾਂ ਦੇ ਕਰਨਾ ਸੀ। ਹਾਂ ਉਹ
ਔਰ ਦੇਖ ਲਓ ਵੀ ਕਿੰਨੇ ਤਸ਼ੱਦਦ ਹੁਣ ਵੀ ਹੋ ਰਹੇ ਹੈ, ਸ਼ੁਰੂ ਤੋਂ ਤਾਂ ਹੁੰਦੇ ਆਏ ਹੀ ਹੈ, ਹੁਣ ਕਿਹੜਾ ਘੱਟ ਹੋ ਰਿਹਾ।
ਹਾਂ ਬਿਲਕੁਲ। ਹਾਂ
ਚਲੋ ਅਸੀਂ ਸੋਚਿਆ ਸੀ ਵੀ ਅਮਰੀਕਾ ਵਰਗੇ ਕੰਟਰੀ 'ਚ ਅਸੀਂ ਚੱਲੇ ਆਂ ਵੀ ਉੱਥੇ ਦਾ ਕੁਛ ਨਾ ਕੁਛ ਠੀਕ ਹੋਏਗਾ, ਲੇਕਿਨ ਉੱਥੇ ਵੀ ਉਹੀ ਕੁਛ ਲੈ ਕੇ ਆਏ ਵੀ ਅਸੀਂ ਆਪਣਾ ਕਲਚਰ ਜੋ ਵੀ ਪਿਛਲੀਆਂ ਹਾਂ ਜੀ।
ਗਾਂਧੀ ਉਹਨਾਂ ਦਾ ਲੀਡਰ ਸੀਗਾ, ਉਹ ਕਹਿੰਦਾ ਵੀ ਤੇ ਆ ਜਿਹੜਾ ਧਰਮ ਪਰਿਵਰਤਨ ਕਰਨਾ ਨਾ, ਤੇ ਈਸਾਈ ਜਿਹੜਾ ਆ ਨਾ ਇਹਨੂੰ ਇਹਨੂੰ ਵੀ ਨਹੀਂ ਕਰਨਾ, ਠੀਕ ਨਹੀਂ, ਤੇ ਤੁਸੀਂ ਹੋਰ ਨਹੀਂ ਕਿਤੇ ਜਾ ਸਕਦੇ ਤੁਸੀਂ।
ਹਾਂਜੀ ਹਾਂ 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 ਹੋ ਨਹੀਂ ਜਾ ਸਕਦੇ।
ਉਹ ਕਹਿੰਦੇ ਸਾਨੂੰ ਵੀ ਪੂਰੇ ਹੱਕ ਦਿਓ, ਪਰ ਹੱਕ ਉਹ ਕਹਿੰਦੇ ਅਸੀਂ ਦੇ ਨਹੀਂ ਸਕਦੇ।
ਹਾਂ ਹਾਂ
ਰਿਜ਼ਰਵੇਸ਼ਨ ਉਦੋਂ ਦਿੱਤੀ ਐਜੂਕੇਸ਼ਨ ਦਾ, ਹੋਰ ਜੋ ਵੀ ਫੈਸਿਲਿਟੀਆਂ ਇਹਨਾਂ ਦੀਆਂ, ਤੇ ਉਦੋਂ ਉਹਨੇ ਬਹਾਲ ਕੀਤੀਆਂ।
ਹਾਂ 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 ਹਾਂ।
ਪਰ ਗੱਲ ਇਹ ਵੀ ਪੂਰਾ
ਬਿਲਕੁਲ।
ਅੰਕਲ, ਆਪਣਾ ਨਾਮ ਦੱਸੋਗੇ?
ਮੇਰਾ ਨਾਮ ਚੈਮਸ ਭੱਟੀ ਹੈ ਜੀ।
ਠੀਕ ਹੈ ਜੀ। ਤੁਸੀਂ ਕਿੱਥੋਂ ਕਿੱਥੋਂ ਆ?
ਹਾਂਜੀ, ਸੈਕਰਾਮੈਂਟੋ ਤੋਂ।
ਸੈਕਰਾਮੈਂਟੋ।
ਹਾਂਜੀ ਹਾਂ, ਠੀਕ, ਬਹੁਤ ਬਹੁਤ ਸ਼ੁਕਰੀਆ ਜੀ।
ਕਰੋ ਗੱਲ ਕਰਾਂਗੇ।
ਤੇ ਉਹ ਗੱਲ ਆ ਵੀ ਇਦਾਂ ਦੇ ਹਾਲਾਤ ਦੇ ਵਿੱਚੋਂ ਦੀ ਬਾਬਾ ਸਾਹਿਬ ਲੰਘੇ ਆ ਉਹਨਾਂ ਨੇ, ਤੇ
ਹਾਂ ਹਾਂਜੀ। ਉਹਨਾਂ ਨੇ ਜੋ ਘਾਲਣਾ ਘਾਲੀ ਜੀ, ਉਹ ਕੋਈ ਨਹੀਂ ਕਰ ਸਕਦਾ, ਕੋਈ ਨਹੀਂ ਕਰ ਸਕਦਾ।
ਉਹ ਨਹੀਂ ਉਹਦੀ ਬਦੌਲਤ ਹੀ ਅਸੀਂ ਇੱਥੇ ਬੈਠੇ ਹਾਂ, ਨਹੀਂ ਤਾਂ ਕਿੱਥੋਂ ਆਉਣਾ ਸੀਗਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਉਧਰ ਵੀ ਹਿੱਸਾ ਪਾ ਦੇ ਪਰੇ।
ਉਹਨਾਂ ਹਾਂ, ਪਰ ਇਹ ਹੈ ਵੀ ਜਿਹੜਾ ਉਹਨਾਂ ਦੀ ਬੇਸਿਕ ਚੀਜ਼ਾਂ ਸੀ ਨਾ ਕਿ ਯੂਨਾਈਟ ਹੋਵੋ, ਉਹ ਪਹਿਲੀ ਚੀਜ਼ ਹੀ ਨਹੀਂ ਹੋ ਰਹੀ ਸਾਡੇ 'ਚ।
ਉਹ ਇਹਨਾਂ ਨੇ ਕਰਨਗੇ ਕਹਿੰਦਾ ਦੱਸੋ ਤੁਸੀਂ ਆਪਣੀ ਹਾਂ ਯੂਨਾਈਟ ਆ ਪੇਜ ਨਹੀਂ ਹੋ ਰਹੀ। ਹਾਂ ਬੋਲੋ ਜੀ ਚੰਨ।
ਸਿੱਖਿਆ ਤਾਂ ਚਲੋ ਮਾੜੀ ਮੋਟੀ ਲੈ ਲੈਂਦੇ ਆ।
ਸਾਡੇ ਦੇਖੋ ਜੀ, ਸਾਡੇ ਨਾ ਦੋ ਮੇਨ ਗੁਰੂ ਜਿਨ੍ਹਾਂ ਨੂੰ ਆਪਾਂ ਕਹੀਏ ਉਹ ਹੋਏ ਆ,
ਹਾਂ ਹਾਂ
ਹਾਂਜੀ
ਇੱਕ ਗੁਰੂ ਰਵਿਦਾਸ,
ਦਸ
ਹਾਂਜੀ ਹਾਂਜੀ,
ਇੱਕ ਡਾਕਟਰ ਅੰਬੇਡਕਰ, ਦੋ ਹੀ ਗੁਰੂ ਹੋਏ ਆ।
ਹਾਂ,
ਬਿਲਕੁਲ ਬਿਲਕੁਲ।
ਗੁਰੂ ਰਵਿਦਾਸ ਦਾ ਜਿਹੜਾ ਮੂਲ ਮੰਤਰ ਸੀ,
ਹਾਂਜੀ
ਅਸੀਂ ਆ ਜਾਣਾ ਇੱਕ ਇੱਕ ਵਜੇ ਤੋਂ ਬਾਅਦ, ਡੇਢ ਕੁ ਵਜੇ ਤੱਕ
ਮੂਲ ਮੰਤਰ ਸੀ ਨਾ, ਉਹ
ਹਾਂਜੀ
ਆ ਜਾਣਾ।
ਇਹ ਸੀ ਨਾ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੈ ਨਰ ਦੋਜਖ
ਹਾਂਜੀ ਹਾਂ, ਬਿਲਕੁਲ।
ਡੇਢ ਦੋ ਵਜੇ ਤੱਕ ਆ ਜਾਣਾ ਘਰ।
ਜਾਏਂਗੇ ਸਤ ਭਾਖੇ।
ਹਾਂ, ਰਵਿਦਾਸ, ਹਾਂਜੀ ਹਾਂਜੀ
ਠੀਕ ਹੈ ਜੀ। ਅਸੀਂ ਉਹਦੇ ਤੇ ਕੋਈ ਰੱਬ ਦਾ ਨਾਂ ਤਾਂ ਸਾਡੇ ਮਤਲਬ ਹੀ ਨਹੀਂ ਹੈਗਾ।
ਹੈ ਤੇ ਆਇਓ ਜਾਣਾ, ਆਈ ਜਾਣਾ ਦੋ ਢਾਈ ਵਜੇ ਤੱਕ।
ਹਾਂ, ਠੀਕ ਹੈ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਅਸੀਂ ਉਹਦੇ ਤੇ ਨਹੀਂ ਚੱਲੇ, ਨਹੀਂ ਪੜ੍ਹਿਆ।
ਹਾਂਜੀ, ਉਹਦੇ ਤੇ ਨਹੀਂ। ਹਾਂ
ਆਹੋ, ਫੇਰ ਦੋ ਦੋ ਵਜੇ ਤੱਕ ਪਹੁੰਚ
ਦੂਸਰਾ ਆ ਕੋ ਡਾਕਟਰ ਅੰਬੇਡਕਰ ਦਾ,
ਹਾਂਜੀ,
ਜਾਣਾ ਸੀ ਘਰ।
ਡਾਕਟਰ ਅੰਬੇਡਕਰ ਦਾ ਮੂਲ ਮੰਤਰ ਕੀ ਸੀ? ਪੜ੍ਹੋ, ਜੁੜੋ ਤੇ ਸੰਘਰਸ਼ ਕਰੋ।
ਸੰਘਰਸ਼ ਕਰੋ, ਹਾਂਜੀ
ਨਾ ਤਾਂ ਅਸੀਂ ਪੜ੍ਹਾਈ ਵੱਲ ਨੂੰ ਬਹੁਤਾ ਧਿਆਨ ਕਰ ਰਹੇ ਹਾਂ, ਨਾ ਅਸੀਂ ਸੰਘਰਸ਼ ਤਾਂ ਤਾਂ ਹੀ ਕਰਾਂਗੇ ਜੇ ਜੁੜਾਂਗੇ।
ਹਾਂਜੀ, ਜੁੜਾਂਗੇ ਬਿਲਕੁਲ।
ਜੁੜਨ ਲਈ ਸਾਡੇ 'ਚ ਬਹੁਤ ਵੱਡੀ ਘਾਟ ਆ।
ਸਾਨੂੰ ਲੀਡਰਸ਼ਿਪ ਕੋਈ ਇਦਾਂ ਦੀ ਹੋਵੇ ਨਾ ਜਿਹੜੀ।
ਲੀਡਰਸ਼ਿਪ ਜਿਹੜੀ ਵੀ ਆਉਂਦੀ ਆ, ਉਹ ਭੁੱਖੇ ਸ਼ੇਰ ਦੀ ਤਰ੍ਹਾਂ ਫਿਰ ਮਾਲ ਕਮਾਉਣ ਦੇ ਲੱਗ ਪੈਂਦੀ,
ਹਾਂਜੀ, ਉਹ ਤਾਂ ਕਹਿੰਦੇ ਹੁੰਦੇ ਆਪਣੀ ਆਪਣੀ ਡਫਲੀ ਦਾ ਆਪਣਾ ਆਪਣਾ ਰਾਗ, ਉਹ ਅਲਾਪ ਰਹੇ ਆ ਵੈਸੇ।
ਆਪਣੀ ਆਪਣੀ ਡਬਲੀ। ਉਹ ਕਹਿੰਦੇ ਮਸਾਂ ਮੌਕਾ ਮਿਲਿਆ, ਚੱਕ ਦੋ ਫੱਟੇ।
ਹਾਂਜੀ, ਇਹ ਘਾਟ ਹੈ ਵੈਸੇ ਸਾਡੇ 'ਚ ਬਹੁਤ ਵੱਡੀ।
ਇਹ ਕਾ ਬਹੁਤ ਵੱਡੀ ਘਾਟ ਹੈ ਸਾਡੇ 'ਚ।
ਹਾਂ,
ਅਸੀਂ ਹੁਣ ਅੱਜ ਦਾ ਵੀ ਜਿਹੜਾ ਪ੍ਰੋਗਰਾਮ ਆ, ਸਾਡੀ ਕੀ ਕਹਿੰਦੇ ਨੇ, ਜਿਹੜੀ ਸਾਡੀ ਫੋਰਸ ਆ, ਬਹੁਤ ਸਟਰੋਂਗ ਫੋਰਸ ਆ, ਬਹੁਤ ਸਟਰੋਂਗ ਫੋਰਸ ਆ।
ਹਾਂਜੀ, ਬਿਲਕੁਲ ਬਿਲਕੁਲ। ਇਹਨੂੰ ਕੋਈ ਲੀਡ ਕਰਨੇ ਵਾਲਾ ਮਿਲ ਜਾਵੇ ਨਾ ਜੀ ਤਕੜਾ।
ਇਹਦਾ ਇਹਨੂੰ ਇੱਥੇ ਮਤਲਬ ਕਿ ਆਰਗੇਨਾਈਜ਼ ਨਹੀਂ ਹੈ।
ਹਾਂਜੀ, ਆਰਗੇਨਾਈਜ਼।
ਮਤਲਬ ਕਿ ਆਰਗੇਨਾਈਜ਼ ਹੋਵੇ ਤੇ ਸਾਨੂੰ ਕੋਈ ਵੀ ਨਹੀਂ ਜਿੱਤ ਸਕਦਾ।
ਹਾਂ, ਕੋਈ ਵੀ ਨਹੀਂ ਦੱਸੇਗਾ।
ਆਰਗੇਨਾਈਜ਼ ਨਹੀਂ ਅਸੀਂ ਹੈਗੇ।
ਬਿਲਕੁਲ ਬਿਲਕੁਲ।
ਤੁਹਾਨੂੰ ਪਤਾ ਹੋਣਾ ਜਦੋਂ ਬੱਲਾਂ ਵਾਲੇ ਸੰਤ ਰਾਮਾਨੰਦ ਜੀ ਦਾ ਕਤਲ ਹੋਇਆ, ਉੱਥੇ ਇੱਕ ਦਿਨ ਦਾ ਸੀਨ ਹੋਇਆ ਸੀਗਾ, ਪਰ ਸੀ ਸਾਰਾ ਅਨਆਰਗੇਨਾਈਜ਼।
ਹਾਂਜੀ, ਉਹ ਕਤਲ ਹੋਇਆ ਸੀ, ਹਾਂਜੀ। ਹਾਂ, ਸੀਗਾ ਉਹ।
ਇੱਕ ਦਿਨ ਚ ਤਬਾਹੀ ਲਿਆਤੀ।
ਹਾਂਜੀ,
ਵੱਡੀਆਂ ਕੌਮਾਂ ਨੂੰ ਇਹ ਦੱਸ ਦਿੱਤਾ, ਜਿਹੜੇ ਬਹੁਤ ਆਪਣੇ ਆਪ ਨੂੰ ਜਾਂ ਅਸੀਂ ਕੁਛ ਆ, ਉਹਨਾਂ ਨੂੰ ਇਹ ਦੱਸ ਦਿੱਤਾ ਕਿ ਸਾਡੀ ਕੌਮ ਹੁਣ
ਹਾਂ, ਲੈ ਲੈ ਸਾਰੇ ਡਰਾਤੇ ਸੀਗੇ। ਹਾਂ ਹਾਂ,
ਜਾਗ ਪਈ ਆ, ਹੈਗੀ ਆ।
ਜਾਗੀ ਹੋਈ ਕੌਮ ਆ।
ਹੂੰ,
ਇਹ ਜਿੱਦਾਂ ਉਹ ਕਹਿੰਦੇ ਹੁੰਦੇ ਸੀ ਨਾ ਕਿ ਬਹੁਤ ਪਿਛੜੇ ਹੋਏ ਆ, ਸੁੱਤੇ ਹੋਏ ਆ, ਇਹ ਉਹ ਨਹੀਂ ਹੈਗੇ।
ਹਾਂ, ਸੁੱਤੇ ਹੋਏ ਸ਼ੇਰ ਹੈਗੇ। ਹਾਂ ਹਾਂ ਹਾਂ,
ਹੈਗੇ ਭਾਵੇਂ ਸੁੱਤੇ, ਪਰ ਹੈਗੇ ਸ਼ੇਰ ਹੀ ਆ।
ਹੈ ਸ਼ੇਰ ਹੀ ਹੈ।
ਉਸ ਇੱਕ ਦਿਨ ਦੇ ਐਕਸ਼ਨ ਨੇ ਸਾਰੇ ਪੰਜਾਬ ਦੇ ਵਿੱਚ, ਇਨਕਲੂਡਿੰਗ ਤੁਹਾਡਾ ਮਾਲਵਾ ਲਾ ਲਓ, ਮਾਝਾ ਲਾ ਲਓ, ਨਹੀਂ ਤਾਂ ਉੱਧਰ ਹੀ ਸਾਡੀ ਇੰਨੀ ਗਿਣਤੀ ਹੈ ਨਹੀਂ, ਉੱਥੇ ਵੀ ਜਾਗਰਤੀ ਲਿਆ, ਉੱਥੇ ਵੀ ਜਾਗਰਤੀ ਹੋ ਗਈ ਸੀ।
ਹਾਂਜੀ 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 ਹਾਂਜੀ, ਬਿਲਕੁਲ। ਜਾਗਤੇ। ਅੱਛਾ, ਉਦੋਂ ਤੇ ਮੇਰੇ ਖਿਆਲ ਨਾਲ ਇਹ ਸ਼ੁਰੂ ਹੋਇਆ। ਪਹਿਲਾਂ ਜਿੱਦਾਂ ਹੁਣ ਅਸੀਂ ਆਪਣੀ ਕਾਸਟਾਂ ਵੀ ਕਈ ਛਪਾਉਂਦੇ ਆ, ਮੈਨੂੰ ਚਮਾਰ ਨਾ ਕੋਈ ਕਹੇ ਜਾਂ ਮੈਂ ਦੱਸਾਂ ਨਾ ਕਿਤੇ ਵੀ। ਉਹਦੇ ਬਾਅਦ ਤਾਂ ਚਮਾਰ ਨਾਂ ਤੇ ਗਾਣੇ ਬਣ ਗਏ।
ਆ
ਜਿੱਦਾਂ ਆਂਸਰਾ ਨੇ ਆਂਸਰਾ ਨੇ ਗਾਣਾ ਵੀ ਉਹ ਗਾਇਆ ਵੀ ਬੜਾ ਸੋਹਣਾ।
ਉਸ ਤੋਂ ਬਾਅਦ ਹੀ ਬਣਿਆ ਉਹ ਵੀ ਅਸੀਂ ਹੁਣ ਦੱਬੇ ਕੁਚਲੇ ਲੋਕ ਨਹੀਂ ਹੈਗੇ।
ਹਾਂਜੀ
ਉਹਨਾਂ ਨੂੰ ਪਤਾ ਲੱਗ ਗਿਆ ਇਹ ਦੱਬੇ ਕੁਚਲੇ ਨਹੀਂ, ਇਹ ਹੈਗੇ ਅਨਆਰਗੇਨਾਈਜ਼ ਹੀ ਆ, ਬਾਕੀ ਆਰਗੇਨਾਈਜ਼ ਨਹੀਂ ਅਸੀਂ ਹੋਏ।
ਹਾਂਜੀ, ਹਾਂ
ਉਹ ਅੱਜ ਵੀ ਅਸੀਂ ਆਰਗੇਨਾਈਜ਼ ਥੋੜ੍ਹਾ, ਅਸੀਂ ਇਕੱਠੇ ਹੋ ਗਏ, ਇਕੱਠੇ ਹੋ ਗਏ, ਤੁਸੀਂ ਜਿੱਤ ਲਿਆ, ਮੋਰਚਾ ਜਿੱਤ ਲਿਆ, ਪਰ ਤੁਸੀਂ ਆਰਗੇਨਾਈਜ਼ ਨਹੀਂ ਹੋਏ।
ਹਾਂ, ਹਾਂਜੀ, ਇਕੱਠੇ ਹੋ ਗਏ। ਹਾਂਜੀ, ਹਾਂ, ਆਰਗੇਨਾਈਜ਼।
ਜੇ ਤੁਹਾਡੀ ਆਰਗੇਨਾਈਜੇਸ਼ਨ ਹੋਵੇ, ਤੁਸੀਂ ਲੌਂਗ ਰਨ ਤੇ ਜਿਹੜਾ ਵੀ ਮਸਲਾ ਮਰਜ਼ੀ ਹੋਵੇ,
ਹਾਂਜੀ,
ਆ
ਤੁਸੀਂ ਫਟਾਫਟ ਜਿੱਤ ਸਕਦੇ।
ਬਿਲਕੁਲ। ਦੇਖੋ,
ਦੇਖੋ, ਤਿੰਨੇ ਉਹਨੇ ਸਲੋਗਨ
ਸਿਰਫ ਆਰਗੇਨਾਈਜੇਸ਼ਨ ਦੀ ਘਾਟ ਆ ਸਾਨੂੰ।
ਬਿਲਕੁਲ, ਇਹ ਜ਼ਰੂਰੀ।
ਦੇਖੋ ਜੀ, ਪੜ੍ਹੋ ਲਿਖੋ ਸੰਘਰਸ਼ ਕਰੋ।
ਹਾਂਜੀ,
ਇਹਦੇ ਬਾਰੇ ਮੈਂ ਗਿਣਿਆ ਗਾਣਾ ਲਿਖਿਆ ਸੀ, ਮਲਕੀਤ ਬਵੇਲੀ ਨੇ ਗਾਇਆ,
ਅੱਛਾ ਜੀ,
ਏਕਾ ਕਰ ਲਾ ਤੂੰ ਮੂਲ ਨਿਵਾਸੀ ਆ ਜੇ ਦਿੱਲੀ ਉੱਤੇ ਰਾਜ ਕਰਨਾ। ਉਹਦੇ ਵਿੱਚ ਸਾਰਾ ਕੁਝ ਦੱਸਿਆ।
ਹਾਂ।